ਆਣ ਗਾਰ ਦੀ ਜ਼ਿੰਦਗੀ ਜੀਣ ਵਾਲੇ ਚੋਦੇ ਬਾਨ ਪਰਵਾਨੇ ਆ ਛੜ ਜਾਂਦੇ ਮੂਰੇ ਬੋਲੀਆਂ ਦੇ ਛਾਤੀ ਤਾਣ ਕੇ ਤੇ ਸੂਰੇ ਬਾਨ ਚ ਤਾਣਦੇ ਛੜ ਜਾਂਦੇ ਓਏ ਲਾਗੂ ਬੜ ਕੇ ਕੌਂਦੇ ਦਿਲਾਂ ਅੰਦਰ ਵਿੱਚੋਂ ਹੱਥ ਕੇ ਫਸੀਆਂ ਚੜ ਜਾਂਦੇ ਕਾਲੇ ਨਾਗਬਣ ਦੇਖਦਿਆਂ ਦੁਸ਼ਮਣਾਂ ਨੂੰ ਇੱਕੀ ਸਾਤ ਤੋਂ ਬਾਅਦ ਵੀ ਲੜ ਜਾਂਦੇ ਸਿਧਿਆ ਮੌਤ ਜ਼ਿੰਦਗੀ ਲਵਦੇ ਨੇ ਜਿਹੜੇ ਸਭ ਸ਼ਹੀਦੀ ਦਾ ਪੜ ਜਾਂਦੇ ਸਮੁੱਚੇ ਸ਼ਹੀਦਾਂ ਦਾ ਗੁੰਦਸਾਇਕ ਲਗਮ ਤੁਹਾਡੀ ਸੇਵਾ ਅੰਦਰ

ਉਹ ਪਹਿਣੀ ਗਲ ਮਿਲਹਿ ਅੰਕ ਸੇ ਲੜੀਆਂ ਹੈ ਮਿਲ ਕੇ ਕਰੇ ਕਹਾਣੀਆਂ ਸਮਰਥਕੰਤ ਕੀਆ ਪਰਮ ਸਨਮਾਨ ਜੋ ਗੁਰੂ ਸਵਾਈ ਸਾਧ ਸੰਗਤ ਜੀ ਹਰਮਨ ਪਿਆਰੇ ਸਿੱਖੀ ਗੁਲਦਸਤਾ ਦਰਸ਼ਕੋ ਤੇ ਸਰੋਤਾ ਜਨੋ ਨਿਮਰਤਾ ਸਹਿਤ ਫਤਿਹ ਅਰਜ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਗਤ ਗੁਰੂ ਸਤਗੁਰੂ ਨੰਗਦੇਵ ਜੀ ਮਹਾਰਾਜੀ ਦਾ ਸਿਧਾਂਤ ਅਤੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਫਲਸਫੇ ਨੂੰ ਸਮਝਣ ਵਾਸਤੇ ਗੁਰਬਾਣੀ ਚ ਲਿਖਿਆ ਹੈ ਕਿ ਕਥਾ ਕੀਰਤਨ ਸੁਖਦਾਈ ਇਹ ਅਟਲ ਸਚਾਈ ਹੈ ਗੁਰਬਾਣੀ ਨੂੰ ਰਾਗਾਂ ਚ ਉਚਾਰ ਕੇ ਹੁਕਮ ਕੀਤਾ ਕਿ ਗੁਣ ਗੋਬਿੰਦ ਗਾਵੋ ਸਭ ਹਰਜਨ ਰਾਗ ਰਤਨ ਰਸਨਾ ਆਰਾਪ ਸੁਕੁਲ ਮਿਲਾ ਕੇ ਸਿੱਖ ਇਤਿਹਾਸ ਅਤੇ ਗੁਰ ਇਤਿਹਾਸ ਦੀ ਗਹਿਰਾਈ ਨੂੰ ਸਮਝਣ ਵਾਸਤੇ ਪੁਰਾਤਨ ਅਤੇ ਅਯੋਕੇ ਸਮੇਂ ਦੇ ਮਹਾਨ ਕੀਰਤਨਾਂ ਦਾ ਕੀਰਤਨ ਗੁਰਬਾਣੀ ਦੀ ਕਥਾ ਵਿਚਾਰ ਧਾਰਮਿਕ ਗੀਤ ਸ਼੍ਰੋਮਣੀ ਜਥੇਦਾਰੀਆਂ ਜੋਸ਼ੀਲੀ ਢਾਡੀ ਵਾਰਾਂ ਤੇ ਕਵੀ ਦਰਬਾਰ ਉੱਚ ਕੋਟੀ ਦੇ ਕਵੀਸ਼ਰਾਂ ਦੇ ਖੋਜ ਭਰਪੂਰ ਪ੍ਰੋਗਰਾਮ ਸਰਵਣ ਕਰਨ ਲਈ ਸਿੱਖੀ ਗੁਲਦਸਤਾ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ ਜੀ ਤੇ ਕਿਰਪਾ ਕਰਕੇ ਘੰਟੀ ਵਾਲਾ ਬਟਨ ਵੀ ਜਰੂਰ ਦਬਾ ਦਿਓ ਜੀ ਤਾਂ ਕਿ ਨਵੇਂ ਤੋਂ ਨਵੇਂ ਪ੍ਰੋਗਰਾਮ ਤਵਾੜੀ ਤੱਕ ਪਹੁੰਚਦੇ ਰਹਿਣ ਤੁਹਾਡੇ ਸੋਹਣੇ ਸੁਨੇਹ ਸੁਝਾ ਅਤੇ ਅਸ਼ੀਰਵਾਦ ਦੀ ਸਖਤ ਲੋੜ ਹੈ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ